ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਸਮੁੱਚੀ ਸਾਧ ਸੰਗਤ, ਮੇਰੀਆਂ ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਆ ਰਿਹਾ ਸੀ ਅੱਜ ਸਵੇਰੇ ਤੇ ਮੇਰੀ ਫੋਨ ਤੇ ਗਗਨ ਨਾਲ ਗੱਲ ਹੋਈ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਨੂੰ 2 ਮਿੰਟ ਮੈਂ ਬੇਨਤੀਆਂ ਜ਼ਰੂਰ ਕਰਨੀਆਂ ਨੇ। ਬੇਨਤੀਆਂ ਬੜੀਆਂ ਜ਼ਰੂਰੀ ਨੇ, ਕਿਉਂਕਿ ਗਗਨ ਮੇਰਾ ਲਗਭਗ ਪਿਛਲੇ ਜਦੋਂ ਤੋਂ ਪਾਰਟੀ ਬਣੀ ਆ, ਮੇਰਾ ਉਦੋਂ ਤੋਂ ਸਾਥੀ ਆ। ਇਹਨੇ ਬਹੁਤ ਮਿਹਨਤ ਕੀਤੀ ਮੇਰੇ ਵਾਸਤੇ, ਮੈਨੂੰ MLA ਬਣਾਉਣ ਵਾਸਤੇ। ਮੈਂ ਹਮੇਸ਼ਾ ਜਿੰਨੇ ਵੀ ਮੇਰੇ ਦੋਸਤ, ਮੇਰੇ ਨਾਲ ਕੰਮ ਕਰਨ ਵਾਲੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਬੇਨਤੀ ਕਰਦਾ ਹੁੰਦਾ ਵੀ ਆਪਣਾ ਕੰਮ ਜ਼ਰੂਰ ਕਰੋ, ਆਪਣਾ ਕੋਈ ਵਪਾਰ ਜ਼ਰੂਰ ਕਰੋ, ਆਪਣਾ ਬਿਜ਼ਨਸ ਜ਼ਰੂਰ ਕਰੋ, ਤੇ ਉੱਥੇ ਜਿੰਨੀ ਵੱਧ ਤੋਂ ਵੱਧ ਮੈਂ ਤੁਹਾਡੀ ਮਦਦ ਕਰ ਸਕਦਾ ਹੋਇਆ, ਮੈਂ ਤੁਹਾਡੀ ਮਦਦ ਕਰੂੰਗਾ। ਕਿਉਂਕਿ ਜਿੰਨੇ ਲੋਕ ਮੇਰੇ ਨਾਲ ਜੁੜੇ, ਉਹ ਸਾਰੇ ਆਮ ਘਰਾਂ ਦੇ ਮਿਹਨਤੀ ਜੁੜੇ। ਤੇ ਇਹਨਾਂ ਦੀ ਵੱਡੀ ਗੱਲ ਇਹ ਸੀ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜਾ, ਆਮ ਤੌਰ ਤੇ ਜਦੋਂ ਕੋਈ MLA ਦੇ ਨਾਲ ਤੁਰਦਾ, ਉਹ ਪਹਿਲਾਂ ਵਾਅਦਾ ਕਰਕੇ ਤੁਰਦਾ ਵੀ ਭਰਾਵਾ ਤੂੰ ਮੈਨੂੰ ਦਾਰੂ ਦਾ ਠੇਕਾ ਖੋਲ੍ਹ ਕੇ ਦੇਵੇਂਗਾ, ਤੂੰ ਮੈਨੂੰ ਰੇਤੇ ਦੀ ਖੱਡ 'ਚ ਹਿੱਸਾ ਪਵਾ ਕੇ ਦੇਵੇਂਗਾ, ਤੂੰ ਮੈਨੂੰ ਫਲਾਨਾ ਜ਼ਮੀਨ ਤੇ ਕਬਜ਼ਾ ਕਰਾ ਕੇ ਦੇਵੇਂਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਆਪਾਂ ਇਹੋ ਜਿਹੇ ਕੰਮ ਨਹੀਂ ਕਰਨੇ, ਪਰ ਇਹਨਾਂ ਨੇ ਵੀ ਅੱਜ ਤੱਕ ਕਿਸੇ ਨੇ ਮੈਨੂੰ ਇਹੋ ਜਿਹੇ ਕੰਮ ਵਾਸਤੇ ਨਹੀਂ ਕਦੇ ਕਿਹਾ ਗਾ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸੀਗਾ ਵੀ ਕੋਈ ਕੰਮ ਤੋਰੋ ਆਪਦਾ ਮਿਹਨਤ ਵਾਲਾ, ਇੱਕ ਨੰਬਰ ਦਾ ਇਮਾਨਦਾਰੀ ਵਾਲਾ, ਉੱਥੇ ਮੈਂ ਤੁਹਾਡੀ ਪੂਰੀ ਮਦਦ ਕਰੂੰਗਾ। ਤੇ ਮੈਂ ਅੱਜ ਆਪਣੇ ਵੱਲੋਂ ਦਿਲੋਂ, ਸੱਚੀ ਕਹਿੰਦਾ, ਦਿਲੋਂ ਵਧਾਈ ਦਿੰਦਾ ਗਗਨ ਨੂੰ, ਇਹਦੇ ਭਰਾ ਏ ਆਪਣਾ ਚਰਨ ਮੁੰਡਾ, ਚਾਚੇ ਤਾਇਆਂ ਦੇ ਪੁੱਤ ਨੇ ਦੋਵੇਂ। ਇਹ ਵੀ ਪੰਜਾਬ ਵਾਸਤੇ ਬੜੀ ਵੱਡੀ ਗੱਲ ਆ, ਜਦੋਂ ਸਕੇ ਭਰਾਵਾਂ ਚਾਚੇ ਤਾਇਆਂ ਦੇ ਪੁੱਤ ਇਕੱਠੇ ਹੋ ਕੇ ਕੰਮ ਕਰਦੇ ਨੇ, ਪਰਿਵਾਰ ਦੇ ਵਿੱਚ ਏਕਾ ਬਣਿਆ ਰਹਿੰਦਾ, ਪਰਿਵਾਰ ਦੇ ਵਿੱਚ ਇਤਫਾਕ ਬਣਿਆ ਰਹਿੰਦਾ, ਫਿਰ ਉਹ ਕੰਮ ਕਾਮਯਾਬ ਹੁੰਦਾ ਹੀ ਹੁੰਦਾ। ਕਿਉਂਕਿ ਇਹਨਾਂ ਨੇ ਮਿਹਨਤ ਬੜੀ ਕੀਤੀ ਆ, ਮੈਂ ਜਾਣਦਾ ਇਹਨਾਂ ਨੂੰ ਪਿਛਲੇ ਸਮੇਂ ਤੋਂ। ਤੇ ਤੁਸੀਂ ਜਿੰਨੇ ਵੀ ਅੱਜ ਇੱਥੇ ਆਏ ਹੋ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਕੰਮ ਨੂੰ, ਆਪਣਾ ਆਉਣ ਦਾ ਇੱਥੇ ਫਰਜ਼ ਤਾਂ ਹੈ, ਆਪਾਂ ਇਹਨੂੰ ਤਰੱਕੀ ਤੇ ਲੈ ਕੇ ਜਾਣਾ, ਕਿਉਂਕਿ ਇਹਨੇ ਬਹੁਤ ਵਧੀਆ ਮਿਹਨਤ ਵਾਲਾ ਕੰਮ ਸ਼ੁਰੂ ਕੀਤਾ। ਜਿਹੜੇ ਕੰਮਾਂ ਤੋਂ ਅੱਜ ਕੱਲ੍ਹ ਨੌਜਵਾਨਾਂ ਨੂੰ ਇਹ ਆ ਵੀ ਅਸੀਂ ਕੈਨੇਡਾ ਚੱਲ ਜਾਈਏ, ਬਾਹਰ ਚੱਲ ਜਾਈਏ, ਜਾਂ ਮੈਨੂੰ ਮੁਫਤ ਬੈਠੇ ਨੂੰ ਚੀਜ਼ਾਂ ਮਿਲੀ ਜਾਣ, ਮੁਫਤ ਬੈਠੇ ਨੂੰ ਪੈਸੇ ਆਈ ਜਾਣ, ਕੋਈ ਕੰਮ ਕਰਕੇ ਰਾਜ਼ੀ ਨਹੀਂ ਗਾ। ਪਰ ਇਹ ਦੋਵੇਂ ਨੌਜਵਾਨ ਉਹਨਾਂ ਦੇ ਵਿੱਚੋਂ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਕੰਮ ਕਰਾਂਗੇ। ਤਾਂ ਮੇਰੀ ਉਮਰ ਦੇ ਨੇ, ਮੇਰਾ ਫਰਜ਼ ਬਣਦਾ ਇਹਨਾਂ ਦਾ ਕੰਮ ਨੂੰ ਤਰੱਕੀ ਤੇ ਲੈ ਕੇ ਜਾਣ ਵਾਸਤੇ। ਆਪਾਂ ਪਰਮਾਤਮਾ ਅੱਗੇ ਵੀ ਅਰਦਾਸ ਕੀਤੀ ਆ, ਪਰਮਾਤਮਾ ਵੀ ਇਹਨਾਂ ਤੇ ਮਿਹਰ ਕਰੂਗਾ। ਨਾਲ ਦੀ ਨਾਲ ਆਪਾਂ ਵੀ ਸਾਰਿਆਂ ਨੇ, ਮੈਂ ਵੀ ਇਹਨਾਂ ਨੂੰ ਕਹਿ ਕੇ ਚੱਲਿਆ ਵੀ ਤੁਹਾਡੇ ਕੰਮ ਨੂੰ ਤਰੱਕੀ ਵਾਸਤੇ ਪੂਰਾ ਜ਼ੋਰ ਲਾਵਾਂਗੇ ਤੇ ਕੰਮ ਦੀ ਤਰੱਕੀ ਉਦੋਂ ਹੀ ਹੁੰਦੀ ਆ ਤੇ ਜਦੋਂ ਤੁਸੀਂ ਕੰਮ ਦੇ ਨਾਲ ਸੰਬੰਧਿਤ ਇੱਥੇ ਆਓ। ਤਾਂ ਜਦੋਂ ਵੀ ਕਦੇ ਬਾਘੇ ਪੁਰਾਣੇ ਆਏ, ਕੋਈ ਰਿਸ਼ਤੇਦਾਰ ਆਇਆ, ਕੋਈ ਦੋਸਤ ਆਇਆ, ਕੋਈ ਮਿੱਤਰ ਆਇਆ, ਉਹਨੂੰ ਇੱਕ ਵਾਰ ਇੱਥੇ ਲੈ ਕੇ ਜ਼ਰੂਰ ਆਇਓ, ਕਿਉਂਕਿ ਇਹ ਵੱਡੀ ਤਰੱਕੀ ਆ। ਮੈਨੂੰ ਦਿਲੋਂ ਬਹੁਤ ਇਹ ਚੀਜ਼ ਦੀ ਖੁਸ਼ੀ ਆ ਵੀ ਮੇਰੇ ਭਰਾ ਨੇ, ਮੇਰੇ ਵਰਕਰ ਕਹਿ ਲਓ, ਮੈਨੂੰ ਪਿਆਰ ਕਰਨ ਵਾਲੇ ਕਹਿ ਲਓ, ਮੇਰੇ ਸਪੋਰਟਰ ਕਹਿ ਲਓ, ਵੀ ਉਹਨਾਂ ਨੇ ਕੋਈ ਪੁੱਠਾ ਕੰਮ ਕਰਨ ਦੀ ਬਜਾਏ ਕੋਈ ਮਿਹਨਤ ਵਾਲਾ ਕੰਮ ਚੁਣਿਆ। ਤਾਂ ਬਾਕੀ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਸੇ-ਪਾਸੇ ਖੜੇ ਨੇ ਜਿੰਨੇ ਵੀ, ਕਿ ਇਹੋ ਜਿਹੇ ਕੰਮ ਕਰੋ, ਲੋਕ ਆਪਣੇ ਤੇ ਮਾਣ ਕਰਨ, ਆਪਣੀ ਜਿਹੜੀ ਟੀਮ ਆ ਪੂਰੀ, ਆਪਣੀ ਉਹ ਟੀਮ ਤੇ ਮਾਣ ਕਰਨ ਵੀ ਵਾਕਈ ਵਧੀਆ ਬੰਦੇ ਨੇ, ਮਿਹਨਤੀ ਬੰਦੇ ਨੇ। ਇਹ ਮੇਰੀਆਂ ਬੇਨਤੀਆਂ ਸੀ। ਮੈਂ ਆਪਣੇ ਵੱਲੋਂ, ਤੁਸੀਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਵੱਲੋਂ ਵੀ ਸੱਚੇ ਦਿਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੇ ਵੀ ਮੇਰੇ ਬਾਘੇ ਪੁਰਾਣੇ ਦੇ ਸਾਡੀ ਟੀਮ ਦੇ ਲੋਕ ਨੇ, ਜਿਹੜੇ ਮਿਹਨਤ ਦੇ ਵਿੱਚ ਯਕੀਨ ਰੱਖਦੇ ਨੇ, ਪਰਮਾਤਮਾ ਤੂੰ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਉਹਨਾਂ ਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੀਂ। ਤੁਹਾਡਾ ਵੀ ਸਾਰਿਆਂ ਦਾ ਇੱਥੇ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।